ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Lok sabha Halka khadoor Sahib ਦੀ, ਜੋ ਕਿ ਪੰਜਾਬ ਦੀਆਂ ਹੌਟ ਸੀਟਾਂ ਦੇ ਵਿੱਚੋਂ ਇੱਕ ਹੈ, ਜਿਸ ਦਾ ਕਾਰਨ ਇਹ ਹੈ ਕਿ ਇੱਥੋਂ Bhai Amritpal Singh ਜੀ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਜਿਹੜੀ ਆ ਉਹ ਚੋਣ ਲੜ ਰਹੇ ਆ। ਸੋ ਹੁਣ ਤੱਕ Bhai Amritpal Singh ਜੀ ਦਾ ਜਿਹੜਾ ਪੱਖ ਹੈ ਉਹ ਬਹੁਤ ਜ਼ਿਆਦਾ ਮਜ਼ਬੂਤ ਦਿਖਾਇਆ ਜਾ ਰਿਹਾ, ਪੇਸ਼ ਕੀਤਾ ਜਾ ਰਿਹਾ। ਪਰ ਦੋਸਤੋ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਦਾਅਵਿਆਂ ਦੇ ਵਿੱਚ ਕਿੰਨਾ ਕੁ ਦਮ ਹੈ, ਜਾਂ ਦੂਸਰੇ ਉਮੀਦਵਾਰਾਂ ਦਾ, ਦੂਸਰੀਆਂ ਪਾਰਟੀਆਂ ਦਾ ਇਸ Lok sabha ਹਲਕੇ ਦੇ ਉੱਤੋਂ ਕਿੰਨਾ ਕੁ ਪੱਖ ਮਜ਼ਬੂਤ ਹੈ, ਉਹ ਸਾਰੀ ਗੱਲਬਾਤ, ਸਾਰਾ ਐਨਾਲਿਸਿਸ ਇਸ ਹਲਕੇ ਦਾ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਉਹਦੇ ਲਈ ਸਭ ਤੋਂ ਪਹਿਲਾਂ ਆਪਾਂ Halka khadoor Sahib ਦੀ ਹਿਸਟਰੀ ਦੇ ਉੱਤੇ ਝਾਤ ਮਾਰਾਂਗੇ ਕਿ Halka khadoor Sahib ਕਦੋਂ ਹੋਂਦ ਦੇ ਵਿੱਚ ਆਇਆ, ਕੀ ਇਸ ਦੀ Lok sabha ਦੀ ਹਿਸਟਰੀ ਰਹੀ ਹੈ। ਸੋ ਉਸ ਚੀਜ਼ ਦੇ ਵੱਲ ਆਪਾਂ ਚੱਲਦੇ ਹਾਂ। ਦੋਸਤੋ, ਜਿਹੜਾ Halka khadoor Sahib ਹੈ ਉਹ ਦੋ ਹਜ਼ਾਰ ਨੌ ਦੇ ਵਿੱਚ ਹੋਂਦ ਦੇ ਵਿੱਚ ਆਇਆ। ਸੋ ਇਸ ਤੋਂ ਪਹਿਲਾਂ ਇਹ ਪਹਿਲਾਂ ਹਲਕਾ ਤਰਨ ਤਾਰਨ ਸਾਹਿਬ ਹੁੰਦਾ ਸੀ। ਸੋ ਜਦੋਂ ਹਲਕਾ ਤਰਨ ਤਾਰਨ ਸਾਹਿਬ ਹੁੰਦਾ ਸੀ ਤਾਂ ਉਸ ਸਮੇਂ ਦੌਰਾਨ ਉੱਨੀ ਸੌ ਇਕਵੰਜਾ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਇੱਥੇ ਕੁੱਲ ਚੌਦਾਂ ਇਲੈਕਸ਼ਨ ਹੋਏ ਆ, ਜਿਨ੍ਹਾਂ ਦੇ ਵਿੱਚ ਅੱਠ ਵਾਰੀ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਜੇਤੂ ਰਿਹਾ ਹੈ ਤੇ ਪੰਜ ਵਾਰੀ ਜਿਹੜਾ Congress ਦਾ ਉਮੀਦਵਾਰ ਜੇਤੂ ਰਿਹਾ ਤੇ ਇੱਕ ਵਾਰੀ ਸਰਦਾਰ ਸਿਮਰਨਜੀਤ ਸਿੰਘ ਮਾਨ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ, ਉਹ ਇੱਥੋਂ ਜੇਤੂ ਰਹੇ ਆ। ਸੋ ਦੋਸਤੋ, ਇਸ ਤੋਂ ਬਾਅਦ ਦੋ ਹਜ਼ਾਰ ਨੌ ਦੇ ਵਿੱਚ Halka khadoor Sahib ਹੋਂਦ ਦੇ ਵਿੱਚ ਆਉਂਦਾ ਤੇ Halka khadoor Sahib ਦੇ ਹੋਂਦ ਦੇ ਵਿੱਚ ਆਉਣ ਤੋਂ ਬਾਅਦ ਇੱਥੇ ਤਿੰਨ ਇਲੈਕਸ਼ਨਾਂ ਹੋਈਆਂ ਨੇ। ਉਹਨਾਂ ਦੇ ਵਿੱਚੋਂ ਦੋ ਵਾਰੀ ਸ਼੍ਰੋਮਣੀ ਅਕਾਲੀ ਦਲ ਅਤੇ ਇੱਕ ਵਾਰੀ ਜੋ ਕਿ ਲਾਸਟ ਇਲੈਕਸ਼ਨ ਹੋਇਆ ਦੋ ਹਜ਼ਾਰ ਉੱਨੀ ਦੇ, ਉਹਦੇ ਵਿੱਚ Congress ਦੇ ਜਸਵੀਰ ਸਿੰਘ ਡਿੰਪਾ ਨੇ ਜਿਹੜੀ ਆ ਬਾਜੀ ਮਾਰੀ ਸੀ। ਸੋ ਦੋਸਤੋ, ਜੇਕਰ ਹੁਣ Halka khadoor Sahib ਦੇ ਮੌਜੂਦਾ ਹਾਲਾਤਾਂ ਦੀ ਆਪਾਂ ਗੱਲ ਕਰੀਏ, ਮੌਜੂਦਾ ਸਥਿਤੀ ਦੀ ਗੱਲ ਕਰੀਏ, ਤਾਂ Halka khadoor Sahib ਦੇ ਵਿੱਚ ਕੁੱਲ ਨੌ ਵਿਧਾਨ ਸਭਾ ਹਲਕੇ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਜਿਹੜੇ ਉਹ ਜਿੱਤੇ ਹੋਏ ਨੇ ਅਤੇ ਬਚੇ ਦੋ ਦੇ ਵਿੱਚੋਂ ਇੱਕ ਦੇ ਉੱਤੇ Congress ਦਾ ਉਮੀਦਵਾਰ ਹੈ ਤੇ ਇੱਕ ਆਜ਼ਾਦ ਉਮੀਦਵਾਰ ਹੈ ਜਿਹੜਾ ਉਹ ਜਿੱਤਿਆ ਹੋਇਆ। ਸੋ ਇਸ ਲਈ ਜੇਕਰ ਆਪਾਂ ਦੋ ਹਜ਼ਾਰ ਉੱਨੀ ਦੇ ਇਲੈਕਸ਼ਨਾਂ ਦੀ ਗੱਲ ਕਰੀਏ ਤਾਂ ਜਸਵੀਰ ਸਿੰਘ ਡਿੰਪਾ ਨੂੰ ਇਸ ਸੀਟ ਦੇ ਉੱਤੋਂ ਚਾਰ ਲੱਖ ਉਨਾਹਠ ਹਜ਼ਾਰ ਸੱਤ ਸੌ ਦਸ ਵੋਟਾਂ ਮਿਲੀਆਂ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੀਬੀ ਜਗੀਰ ਕੌਰ ਨੂੰ ਇਕੱਤੀ ਫੀਸਦੀ ਵੋਟ ਮਿਲੇ ਸੀ ਤੇ ਇਸ ਤੋਂ ਬਾਅਦ ਤੀਜੇ ਨੰਬਰ ਤੇ ਪੰਜਾਬ ਏਕਤਾ ਪਾਰਟੀ ਦੇ ਬੀਬੀ ਪਰਮਜੀਤ ਕੌਰ ਖਾਲੜਾ ਜੀ ਨੂੰ ਕੁੱਲ ਇੱਕੀ ਫੀਸਦੀ ਵੋਟਾਂ ਜਿਹੜੀਆਂ ਉਹ ਮਿਲੀਆਂ ਸੀ। ਸੋ ਦੋਸਤੋ, ਇਸ ਤਰ੍ਹਾਂ ਹੁਣ ਜੇਕਰ ਮੌਜੂਦਾ ਹਾਲਾਤਾਂ ਦੇ ਉੱਤੇ ਆਪਾਂ ਝਾਤੀ ਮਾਰੀਏ ਤਾਂ Lok sabha Halka khadoor Sahib ਦੇ ਵਿੱਚ ਕੁੱਲ ਨੌ ਵਿਧਾਨ ਸਭਾ ਹਲਕੇ ਨੇ, ਜਿਨ੍ਹਾਂ ਦੇ ਵਿੱਚੋਂ ਸੱਤ ਦੇ ਉੱਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਜਿਹੜੇ ਉਹ ਜਿੱਤੇ ਹੋਏ ਨੇ ਤੇ ਇੱਕ ਦੇ ਉੱਤੇ Congress ਦਾ ਉਮੀਦਵਾਰ ਜਿੱਤਿਆ ਹੋਇਆ ਤੇ ਇੱਕ ਦੇ ਉੱਤੇ ਆਜ਼ਾਦ ਉਮੀਦਵਾਰ ਜਿੱਤਿਆ ਹੋਇਆ। ਸੋ ਦੋਸਤੋ, ਇਸ ਕਰਕੇ ਵੀ ਇਹ ਸੀਟ ਹੈ ਜਿਹੜੀ ਬਹੁਤ ਜ਼ਿਆਦਾ ਅਹਿਮ ਹੋ ਜਾਂਦੀ ਹੈ, ਕਿਉਂਕਿ ਇੱਕ ਪਾਸੇ ਤੇ ਮੌਜੂਦਾ ਸਰਕਾਰ ਦੇ ਸੱਤ ਐਮਐਲਏ ਆ ਜਿਹੜੇ ਇਸ ਸੀਟ ਤੋਂ ਜਿੱਤੇ ਹੋਏ ਆ ਤੇ ਦੂਸਰੇ ਪਾਸੇ Congress ਦਾ ਜਿਹੜਾ ਉਮੀਦਵਾਰ ਆ, ਉਹ ਪਿਛਲਾ Lok sabha ਇਲੈਕਸ਼ਨ ਹੈ ਜਿਹੜਾ ਉਹ ਜਿੱਤਿਆ ਹੋਇਆ, ਉਹ ਵੀ ਚਾਰ ਲੱਖ ਤੋਂ ਜ਼ਿਆਦਾ ਵੋਟਾਂ ਦੇ ਨਾਲ। ਸੋ ਤੀਸਰੇ ਪਾਸੇ Bhai Amritpal Singh ਜੀ ਜੋ ਕਿ ਆਜ਼ਾਦ ਲੜ ਰਹੇ ਆ ਤੇ ਉਹਨਾਂ ਦੇ ਜਿਹੜੇ ਸਰਵੇ ਸਾਹਮਣੇ ਆਏ ਆ, ਵੀਡੀਓ ਸਾਹਮਣੇ ਆਈਆਂ ਜਾਂ ਸੋਸ਼ਲ ਮੀਡੀਆ ਦਾ ਰੁਖ ਹੈ ਜਿਹੜਾ ਉਹ ਉਹਨਾਂ ਦੇ ਪੱਖ ਦੇ ਵਿੱਚ ਬਹੁਤ ਮਜ਼ਬੂਤੀ ਦੇ ਨਾਲ ਖੜਿਆ ਹੋਇਆ ਨਜ਼ਰ ਆ ਰਿਹਾ। ਪਰ ਦੋਸਤੋ, ਇਹ ਸਮਾਂ ਦੱਸੂਗਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਮੌਜੂਦਾ ਸਰਕਾਰ ਦਾ ਇਸ ਹਲਕੇ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ, ਕੀ ਉਹਨਾਂ ਦੇ ਐਮਐਲਏ ਇੰਨੇ ਟਾਈਮ ਦੇ ਵਿੱਚ ਇੰਨੀ ਕੁ ਆਪਣੀ ਪੜਤ ਬਣਾ ਚੁੱਕਿਆ ਕਿ ਉਹ Congress ਦੀ ਜਿਹੜੀ ਚਾਰ ਲੱਖ ਤੋਂ ਉੱਪਰ ਦੀ ਵੋਟ ਦੀ ਲੀਡ ਹੈ ਉਹਨੂੰ ਤੋੜ ਸਕਣਗੇ, ਜਾਂ Congress ਆਪਣੀ ਉਸ ਲੀਡ ਦੇ ਵਿੱਚੋਂ ਆਪਣੇ ਉਹਨਾਂ ਵੋਟਰਾਂ ਦੇ ਵਿੱਚੋਂ ਕਿੰਨੇ ਵੋਟਰ ਸਾਂਭ ਪਾਉਂਦੀ ਹੈ, ਤੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਜੋ ਕਿ ਖੁਦ ਨੂੰ ਇੱਕ ਪੰਥਕ ਸ਼ਖਸੀਅਤ ਮੰਨਦੇ ਆ, ਜੋ ਕਹਿੰਦੇ ਆ ਕਿ ਮੈਂ ਵੀ ਐਨਐਸਏ ਚੱਲਿਆ, ਉਹ ਆਪਣਾ ਵੋਟ ਫੀਸਦੀ ਇਸ ਸੀਟ ਦੇ ਉੱਤੋਂ ਵਧਾਉਣ ਚ ਕਿੰਨੇ ਕੁ ਕਾਮਯਾਬ ਹੁੰਦੇ ਆ। ਸੋ ਇਸ ਤੋਂ ਬਾਅਦ Bhai Amritpal Singh ਜੋ ਕਿ ਡਿਬਰੂਗੜ੍ਹ ਅਸਾਮ ਜੇਲ੍ਹ ਦੇ ਵਿੱਚ ਨੇ ਤੇ ਉਹ ਇਸ Lok sabha ਹਲਕੇ ਦੇ ਵਿੱਚੋਂ ਕਿੰਨੀ ਕੁ ਵੋਟ ਆ ਜਿਹੜੀ ਆਪਣੇ ਵੱਲ ਖਿੱਚ ਪਾਉਂਦੇ ਆ, ਦੋਸਤੋ ਉਹ ਸਮਾਂ ਦੱਸੂਗਾ, ਉਹ ਰਿਜ਼ਲਟ ਦੱਸਣਗੇ। ਸੋ ਤੁਹਾਨੂੰ ਕੀ ਲੱਗਦਾ ਕਿ ਇਸ ਸੀਟ ਦੇ ਉੱਤੋਂ ਕੌਣ ਉਮੀਦਵਾਰ ਆਪਣੀ ਬਾਜੀ ਆ ਜਿਹੜੀ ਮਾਰੇਗਾ, ਸੋ ਕਿੰਨੇ ਕੁ ਫਰਕ ਦੇ ਨਾਲ ਬਾਜੀ ਮਾਰੇਗਾ? ਸੋ ਜੋ ਵੀ ਦੋਸਤ ਇਸ ਵੀਡੀਓ ਨੂੰ Halka khadoor Sahib ਤੋਂ ਦੇਖ ਰਹੇ ਆ, ਉਹ ਮੌਜੂਦਾ ਹਾਲਾਤ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਣ। ਕਮੈਂਟਾਂ ਦੇ ਵਿੱਚ ਲਿਖ ਕੇ ਦੱਸੋ ਕਿ ਕੌਣ ਉਮੀਦਵਾਰ ਇੱਥੋਂ ਜਿੱਤ ਰਿਹਾ, ਤੁਹਾਨੂੰ ਕੀ ਲੱਗਦਾ ਕਿ ਹਵਾ ਕਿਸ ਪਾਸੇ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇਕਰ ਤੁਹਾਨੂੰ Halka khadoor Sahib ਦਾ ਇਹ ਐਨਾਲਿਸਿਸ ਚੰਗਾ ਲੱਗਿਆ, ਵਧੀਆ ਲੱਗਿਆ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।